ਵੀਰ ਜੀ, ਜਿੰਦਰ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਆ। ਵੀਰ ਜੀ, ਤੁਹਾਨੂੰ ਦੋ ਨਗ ਦਿਖਾਉਣੇ ਆ, ਪਰ ਦੋਵੇਂ ਸਿਰਾ। 30 ਕਿਲੋ ਵਾਲੀ ਵੱਛੀ ਆ ਜਰਸੀ। 30 ਕਿਲੋ ਵਾਲੀ ਵੱਛੀ ਦਾਂਗੇ ਜੀ, ਜਰਸੀ ਗੱਭਣ ਵੱਛੀ ਵੀਰ ਜੀ। ਥਣ ਵੇਖੋ, ਵੇਖੋ ਥਣ, ਮਹੀਆਂ ਵਾਲਾ ਚੱਡਾ ਲੱਗਾ। ਤੇ 20 ਕਿਲੋ ਵਾਲੀ ਮਹੀਂ ਦਾਂਗੇ ਨੀਲੀ ਦੀ। ਵੱਡੀ।
ਪਿਓਰ ਨੀਲੀ ਦੀ।
ਕੋਈ ਵੀਰ ਨੁਕਸ ਨਹੀਂ ਕਰ ਸਕਦਾ ਆਣ ਕੇ।
ਸਾਰੀਆਂ ਨਿਸ਼ਾਨੀਆਂ ਪੂਰੀਆਂ।
A ਤੋਂ Z ਨਿਸ਼ਾਨੀਆਂ ਪੂਰੀਆਂ, ਸਿੰਗ ਵੀ ਚਿੱਟਾ। ਵੇਖੋ ਮਹੀਂ ਵੀਰ, ਵੇਖੋ ਮਹੀਂ। 20 ਕਿਲੋ ਦੀ ਗਰੰਟੀ ਆ ਵੀਰੇ ਦੀ। ਤੇ ਦੋਵੇਂ ਨਗ ਆ, ਦੋਵੇਂ ਸਿਰਾ ਏ। ਤੇ ਖੋਲ ਕੇ ਦਿਖਾਉਂਦੇ ਤੁਹਾਨੂੰ।
ਖੋਲ ਕੇ ਪਾ ਲਓ।
ਲਓ ਵੀਰ ਜੀ, ਵੇਖੋ ਮਹੀਂ। ਲੱਗ ਲੱਗੇ। ਵੇਖੋ ਵੀਰ ਮੱਝ, ਵੇਖੋ ਮੱਝ, ਬਿਊਟੀ ਵੇਖੋ ਮਹੀਂ ਦੀ ਕਿੰਨੀ ਆ। ਫੁੱਲ ਵੱਡੀ ਮਹੀਂ ਆ ਵੀਰ। ਸੌਦਾ ਵੀਰ ਫੋਨ ਤੇ ਹੋਊਗਾ। ਜਿਹੜੇ ਵੀਰ ਨੂੰ ਮਹੀਂ ਪਸੰਦ ਹੋਏਗੀ, ਮੇਰਾ ਵੀਰ ਫੋਨ ਲਾ ਲਿਓ। ਹਾਲੇ ਮਹੀਂ 10 ਦਿਨ ਲੈਂਦੀ ਆ। ਇਧਰੋਂ ਥਣ ਦਿਖਾ, ਇਧਰੋਂ ਥਣ ਦਿਖਾ ਮਹੀਂ ਦੀ। ਦੇਖੋ ਮਹੀਂ ਦੇ ਥਣ, ਦੋਵੇਂ ਬੰਨੇ ਡੱਬ, ਪਿਓਰ ਨੀਲੀ ਰਾਵੀ। ਆਹ ਵੱਛੀ ਵੀਰ ਜਰਸੀ, ਦੂਜਾ ਸੂਆ, ਵੱਡੀ ਵੱਛੀ ਜਰਸੀ। 30 ਕਿਲੋ ਵਾਲੀ ਵੱਛੀ ਆ, 30 ਕਿਲੋ ਵਾਲੀ। ਦੇਖੋ ਥਣ ਚੱਡਾ ਪਿਓਰ ਮਹੀਆਂ ਵਾਲਾ ਲੱਗਾ ਹੈ। ਮਹੀਆਂ ਵਾਲਾ ਦੁੱਧ ਦਊਗੀ ਚਿੱਟਾ। ਬੜੇ ਵੀਰਾਂ ਦੇ ਫੋਨ ਆਉਂਦੇ ਸੀ ਵੀ ਵੀਡੀਓ ਨਹੀਂ ਪਾਉਂਦੇ, ਵੀਡੀਓ ਨਹੀਂ ਪਾਉਂਦੇ। ਵੀਰ ਜੀ, ਸਿਰਾ ਹੀ ਆ ਦੋਵੇਂ ਡੰਗਰ। ਇਹਦਾ ਵੀ ਰੇਟ ਵੀਰ ਫੋਨ ਤੇ ਹੋਊਗਾ। ਬਾਕੀ ਵੱਛੀ ਵੇਖ ਲਓ, ਵੱਛੀ ਬਹੁਤ ਜ਼ਿਆਦਾ ਚੰਗੀ ਹੈ, ਜਰਸੀ ਵੱਛੀ ਹੈ। ਥਣ ਥੁਣ ਦਿਖਾਓ, ਮਹੀਆਂ ਵਾਲਾ ਥਣ ਲੱਗਾ ਹੈ। ਚੱਡਾ ਵੀ ਮਹੀਆਂ ਵਾਲਾ ਤੇ ਥਣ ਵੀ ਮਹੀਆਂ ਵਾਲਾ। ਦੇਖੋ ਮਹੀਂ, ਇੱਧਰੋਂ ਵੀ ਦਿਖਾਓ, ਥਣ ਵੀ ਚਿੱਟਾ ਇੱਕ। ਸਤਿ ਸ਼੍ਰੀ ਅਕਾਲ ਵੀਰ ਜੀ।